ਹੈਗੇ ਉਹ ਸਾਰਿਆਂ ਦੀ ਡਿਮਾਂਡ ਇਹੀ ਆ, ਅਸੀਂ ਵੋਟ ਹੀ ਉਸ ਬੰਦੇ ਨੂੰ ਪਾਉਣੀ ਆ ਜਿਹੜਾ ਬੰਦਾ ਸਾਡੀ ਪਹਿਲਾਂ ਮਸਲਾ ਹੱਲ ਕਰੂ।
ਤਾਂ ਬਣਨਾ ਵੀ ਸ਼ੁਰੂ ਹੋ ਗਿਆ ਨਾ, ਜਿੰਨਾ ਕੁ ਟੁੱਟਿਆ ਤੁਸੀਂ ਦੇਖ ਲਓ, ਗੱਡੀ ਨਵੀਂ ਲੈ ਕੇ ਜਾਓ, ਪੁਰਾਣੀ ਆਦਮਪੁਰ ਤੱਕ ਜਾਂਦੀ ਹੋ ਜਾਣੀ ਆ।
ਹੂੰ
ਟੀਨੂ ਨੇ ਕੰਮ ਕੀਤਾ ਆ, ਟੀਨੂ ਨੇ ਕੰਮ ਕੀਤਾ,
ਟੀਨੂ ਨੇ ਬਹੁਤ ਵਧੀਆ ਕੰਮ ਕੀਤਾ, ਜਦ ਵਿਧਾਇਕ ਸੀਗਾ ਬਹੁਤ ਵਧੀਆ
ਹਾਂ
ਆਹੋ ਟੀ- ਟੀਨੂ ਨੇ ਵਧੀਆ ਕੰਮ ਕੀਤਾ ਹੁਣ ਟੀਨੂ ਨੇ ਵੋਟ ਪੈਣੀ ਆ।
ਕੰਮ ਕੀਤਾ ਉਹਨੇ। ਕਿ ਲੋਕ ਸਮੱਸਿਆ ਦੇ ਅਗਲੇ ਦੇ ਘਰ ਵੀ ਪਹੁੰਚਦਾ ਸੀ।
ਹਾਂ,
ਹੂੰ ਹੂੰ ਇਹ ਸਰਕਾਰੀ ਸਕੂਲ ਨੇ, ਪ੍ਰਾਇਮਰੀ ਸਕੂਲ ਨੇ,
ਨਹੀਂ, ਦੋਨੇ ਹੀ ਵਧੀਆ ਸਕੂਲ ਇੱਥੇ ਸਾਡੇ, ਸਾਡੇ ਤਾਂ ਵਧੀਆ, ਪਰ ਸਰਕਾਰ ਦੀ ਨਹੀਂ, ਪਿੰਡ ਦੇ ਸ- ਸਹਿਯੋਗ ਨਾਲ ਦੋਨੇ ਹੀ ਵਧੀਆ ਆ।
ਵਧੀਆ ਸਕੂਲ ਨੇ।
ਸਹਿਯੋਗ ਨਾਲ ਜੀ,
ਪਿੰਡ ਦੇ ਸਹਿਯੋਗ ਨਾਲ ਆ ਸਾਡੇ ਸ- ਸਕੂਲ ਸਾਰੇ।
ਪਿੰਡ ਦੇ ਸਹਿਯੋਗ ਨਾਲ ਕਿਵੇਂ ਕਹਿ ਸਕਦੇ ਹੋ?
ਵੱਡਾ ਕਮੇਟੀਆਂ ਬਣੀਆਂ ਤਾਂ ਨਾ,
ਸਹਿਯੋਗ ਨਾਲ ਕਮੇਟੀਆਂ ਬਣੀਆਂ ਸਾਡੇ, ਕਮੇਟੀਆਂ ਬਣੀਆਂ ਸਾਡੇ ਜੀ,
ਹੂੰ
ਸਕੂਲ ਦੀ ਕਮੇਟੀ ਬਣੀ ਹੋਆ,
ਸਕੂਲ
ਹੂੰ ਹੂੰ
ਉਹ ਉਹ ਵਧੀਆ ਕੰਮ ਕਰ ਰਹੀ ਹੈ
ਦੀਆਂ ਕਮੇਟੀਆਂ ਬਣੀਆਂ ਆ।
ਅੱਛਾ
ਸਕੂਲ 'ਚ।
ਐਨ ਆਰ ਆਈ ਬੰਦੇ ਪੈਸੇ ਲਾਉਂਦੇ ਆ ਜੀ ਉੱਥੇ।
ਹਾਂਜੀ, ਐਨ ਆਰ ਆਈ ਬੰਦੇ ਪਾਏ ਬਾਹਰੋਂ ਭੇਜਦੇ ਆ, ਉਹ ਲਾਉਂਦੇ ਮੋਹਰੇ।
ਹੂੰ ਹੂੰ
ਹਾਂ, ਉਹ ਲੱਗਦੇ ਆ ਪੈਸੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕਿਸੇ ਤੁਹਾਡੇ ਨਾਲ। ਸੋ ਲੋਕ ਸਭਾ ਚੋਣਾਂ ਆ ਗਈਆਂ ਨੇ, ਲੋਕ ਸਭਾ ਚੋਣਾਂ ਦੇ ਨਾਲ ਹੁਣ ਲੋਕਾਂ ਦਾ ਕੀ ਕਹਿਣਾ, ਪਿੰਡ ਪਿੰਡ ਦਾ ਸਰਵੇ ਕਰ ਰਹੇ, ਲੋਕਾਂ ਨਾਲ ਗੱਲਾਂ ਬਾਤਾਂ ਕਰ ਰਹੇ। ਮੇਰੇ ਨਾਲ ਦੇਖ ਸਕਦੇ ਹੋ ਇਸ ਸਮੇਂ ਅ, ਪਿੰਡ ਤੋਂ ਲੋਕ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੀ, ਠੀਕ ਠਾਕ ਹੋ ਜੀ? ਆ ਕਿਹੜਾ ਕਿਹੜੀ ਜਗ੍ਹਾ, ਕਿਹੜੀ ਪਿੰਡ ਕਿਹੜਾ ਪੈਂਦਾ ਜੀ ਇਹ?
ਸਤਿ ਸ਼੍ਰੀ ਅਕਾਲ ਜੀ। ਇਹ ਅੱਡਾ ਕਪੂਰ ਪਿੰਡ ਪੈਂਦਾ ਜੀ।
ਅੱਡਾ ਕਪੂਰ ਪਿੰਡ ਜਲੰਧਰ ਆ ਜਾਂਦਾ ਜੀ ਇਹ?
ਹਾਂ ਹਾਂਜੀ, ਇਹ ਜਲੰਧਰ ਦੇ ਵਿੱਚ ਹੀ ਆਉਂਦਾ ਜੀ।
ਜਲੰਧਰ ਆ ਜਾਂਦਾ ਜੀ। ਤੇ ਹੁਣ ਲੋਕ ਸਭਾ ਚੋਣਾਂ ਆ ਗਈਆਂ ਜੀ, ਦੇਖਦੇ ਹੋ ਕਿ ਕਿਵੇਂ ਇਹ ਫੇਰ ਬਦਲ ਵੀ ਹੋ ਰਹੀ ਹੈ ਤੇ ਅ, ਪਾਰਟੀ ਛੱਡ ਕੇ ਦੂਸਰੇ ਪਾਸੇ ਵੀ ਜਾ ਰਹੇ ਨੇ, ਲੇਕਿਨ ਹੁਣ ਚੋਣਾਂ ਦਾ ਸਮਾਂ ਬਹੁਤ ਘੱਟ ਰਹਿ ਗਿਆ ਜੀ, ਕਿਵੇਂ ਦੇਖਦੇ ਹੋ ਤੁਸੀਂ?
ਕਿਉਂ ਠੀਕ ਹੈ ਜੀ, ਚੋਣਾਂ ਤਾਂ ਹੋਣੀਆਂ ਹੀ ਆ, ਚੋਣਾਂ ਤਾਂ ਹੋਣੀਆਂ, ਕੰਮ ਤਾਂ ਕਰਨਾ ਨਹੀਂ ਕਿਸੇ ਨੇ ਕੋਈ ਵੀ।
ਚੋਣਾਂ ਹੋਣੀਆਂ ਜੀ।
ਕੰਮ ਤਾਂ ਠੀਕ ਠਾਕ ਹੀ ਦੀਦਾ ਹੀ ਆ ਹੋਇਆ ਤੁਹਾਨੂੰ, ਰੋ- ਰੋਡ ਤੁਹਾਨੂੰ ਦੀਦੇ ਆ ਹੋਇਓ ਹੈ।
ਹੂੰ ਹੂੰ
ਲੋਕਾਂ ਨੂੰ ਐਜੂਕੇਸ਼ਨ ਚਾਹੀਦੀ ਆ, ਠੀਕ ਹੈ ਜੀ, ਐਜੂਕੇਸ਼ਨ ਦੇਣ।
ਠੀਕ ਹੈ।
ਆਟਾ ਦਾਲ ਸਕੀਮ ਤਾਂ ਲੋਕਾਂ ਨੂੰ ਬੇਕਾਰ ਕਰਨ ਵਾਲੀਆਂ ਚੀਜ਼ਾਂ ਭਾਜੀ।
ਤੁਸੀਂ ਕਹਿੰਦੇ ਹੋ ਕਿ ਆਟਾ ਦਾਲ ਸਕੀਮ ਜਿਹੜੀ
ਐਜੂਕੇਸ਼ਨ ਦੇਣ, ਕੰਮ ਦੇਣ ਲੋਕਾਂ ਨੂੰ,
ਹੂੰ ਅੱਛਾ
ਲੋਕਾਂ ਨੂੰ ਦੇਣ ਕੰਮ, ਬ- ਠੀਕ ਹੈ।
ਹੂੰ ਹੂੰ
ਆਟਾ ਦਾਲ ਸਕੀਮਾਂ ਕਰਨੀਆਂ ਚਾਹੀਦੀਆਂ ਬੰਦ, ਠੀਕ ਹੈ।
ਹੂੰ
ਜਦੋਂ ਤੁਸੀਂ ਹੁਣ ਵੀਹ ਰੁਪਏ ਵੀਹ ਬਾਈ ਰੁਪਏ ਕਿਲੋ ਕਣਕ ਲੈ ਕੇ ਫ੍ਰੀ ਦਿੰਦੇ ਆ ਲੋਕਾਂ ਨੂੰ, ਤੇ ਜਿਹੜੀ ਮਹਿੰਗਾਈ ਤਾਂ ਸਾਰਿਆਂ ਤੇ ਹੋਣੀ ਆ, ਉਹ ਥੋੜੇ ਪਰਸੈਂਟ ਤੇ ਥੋੜੀ ਹੋਣੀ ਆ।
ਹੂੰ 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 ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਵਧੀਆ ਬਣਾਵਾਂਗੇ, ਟੀਚਾ ਇੱਕ ਲੈ ਕੇ ਚੱਲੇ ਸੀਗੇ।
ਵਧੀਆ ਬਣਿਆ ਦੀਦਾ ਹੀ ਆ ਤੁਹਾਨੂੰ ਭਾਜੀ, ਇਹਦੇ ਵਿੱਚ ਤਾਂ ਤੁਸੀਂ ਅ, ਸਾਰੇ ਪਿੰਡਾਂ 'ਚ ਘੁੰਮਦੇ ਆ, ਦੀਦਾ ਹੀ ਆ ਕਿੰਨੇ ਕੁ ਪਰਸੈਂਟ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ।
ਹੂੰ ਤੁਸੀਂ ਆਪਣੇ ਪਿੰਡ ਦੀ ਗੱਲ ਕਰ ਲਓ, ਤੁਹਾਡੇ ਪਿੰਡ ਦੀ ਗੱਲ ਕਰ ਲਈਏ, ਇਹ ਕਪੂਰ ਪਿੰਡ ਆ ਜਾਂਦਾ, ਇੱਥੇ ਦੇ ਜੇ ਸਰਕਾਰੀ ਸਕੂਲ ਨੇ, ਪ੍ਰਾਇਮਰੀ ਸਕੂਲ ਨੇ,
ਹਾਂਜੀ, ਨਹੀਂ, ਦੋਨੇ ਹੀ ਵਧੀਆ ਸਕੂਲ ਇੱਥੇ ਸਾਡੇ, ਸਾਡੇ ਤਾਂ ਵਧੀਆ, ਪਰ ਸਰਕਾਰ ਦੀ ਨਹੀਂ, ਪਿੰਡ ਦੇ ਸ- ਸਹਿਯੋਗ ਨਾਲ ਦੋਨੇ ਹੀ ਵਧੀਆ ਆ।
ਵਧੀਆ ਸਕੂਲ ਨੇ।
ਸਹਿਯੋਗ ਨਾਲ ਜੀ।
ਪਿੰਡ ਦੇ ਸਹਿਯੋਗ ਨਾਲ ਆ ਸਾਡੇ ਸ- ਸਕੂਲ ਸਾਰੇ।
ਪਿੰਡ ਦੇ ਸਹਿਯੋਗ ਨਾਲ ਕਿਵੇਂ ਕਹਿ ਸਕਦੇ ਹੋ?
ਵੱਡਾ ਕਮੇਟੀਆਂ ਬਣੀਆਂ ਤਾਂ ਨਾ,
ਸਹਿਯੋਗ ਨਾਲ ਕਮੇਟੀਆਂ ਬਣੀਆਂ ਸਾਡੇ, ਕਮੇਟੀਆਂ ਬਣੀਆਂ ਸਾਡੇ ਜੀ,
ਹੂੰ
ਸਕੂਲ ਦੀ ਕਮੇਟੀ ਬਣੀ ਹੋਆ,
ਸਕੂਲ
ਹੂੰ ਹੂੰ
ਉਹ ਉਹ ਵਧੀਆ ਕੰਮ ਕਰ ਰਹੀ ਹੈ ਸਕੂਲ 'ਚ।
ਦੀਆਂ ਕਮੇਟੀਆਂ ਬਣੀਆਂ ਆ। ਐਨ ਆਰ ਆਈ ਬੰਦੇ ਪੈਸੇ ਲਾਉਂਦੇ ਆ ਜੀ ਉੱਥੇ।
ਹਾਂਜੀ, ਐਨ ਆਰ ਆਈ ਬੰਦੇ ਪਾਏ ਬਾਹਰੋਂ ਭੇਜਦੇ ਆ, ਉਹ ਲਾਉਂਦੇ ਮੋਹਰੇ।
ਹੂੰ
ਹਾਂ, ਉਹ ਲੱਗਦੇ ਆ ਪੈਸੇ।
ਹੋਰ ਗੌਰਮੈਂਟ ਦਾ ਕੋਈ ਵਿੱਚ ਰੋਲ ਨਹੀਂ ਗਾ,
ਸਰਕਾਰੀ ਬਹੁਤ ਘੱਟ ਆ।
ਹੂੰ ਹੂੰ
ਜੋ ਵੀ ਕਰਦੇ ਆ ਕਮੇਟੀਆਂ ਹੀ ਕਰਦੀਆਂ।
ਅੱਛਾ।
ਹਾਂਜੀ,
ਹਾਂਜੀ, ਸਕੂਲ ਸਾਡੇ ਦੋਨੇ ਆਲੇ ਦੁਆਲੇ ਚੋਂ ਨੰਬਰ ਇੱਕ ਆ,
ਬ-
ਅਸੀਂ ਜ- ਜਨਾਬ ਪਿੱਛੇ ਜਿਹੇ ਆਏ ਸੀ ਡੀ ਐਸ ਪੀ, ਉਹਨਾਂ ਨੂੰ ਅਸੀਂ ਕਿਹਾ ਸੀ ਵੀ ਸਾਡੀਆਂ ਸੜਕਾਂ ਸਾਰੀਆਂ ਹੀ ਆਲੇ ਦੁਆਲੇ ਟੁੱਟੀਆਂ,
ਪ੍ਰਾਇਮਰੀ ਸਕੂਲ ਵੀ ਤਾਂ ਹਾਈ ਸਕੂਲ ਵੀ।
ਹੂੰ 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 ਕਿਉਂਕਿ ਇਹ ਜਿਹੜਾ ਰੋਡ ਆ ਹੁਣ ਸਿੱਧਾ ਏਅਰਪੋਰਟ ਨੂੰ ਜਾ ਕੇ ਲੱਗਦਾ ਜੀ।
ਕੋਈ ਨਹੀਂ ਬਣੀ। ਹਾਂ ਹਾਂਜੀ
ਆਦਮਪੁਰ ਏਅਰਪੋਰਟ ਬਣ ਗਿਆ, ਖੁੱਲ ਵੀ ਗਿਆ ਹੁਣ। ਵੋਟਾਂ ਤੋਂ ਪਹਿਲਾਂ ਚਲੋ ਕਹਿ ਲਓ ਕਿ ਇੱਕ ਉਦਘਾਟਨ ਹੋ ਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਐਮਪੀ ਆਏ ਸੀਗੇ ਤੇ ਉਹ ਅ, ਉਦਘਾਟਨ ਕਰਕੇ ਗਏ ਨੇ।
ਹਾਂਜੀ।
ਤੇ ਹੁਣ ਤੁਹਾਡਾ ਇੱਕ ਕਹਿ ਲਓ ਕਿ ਇਹ ਜਿਹੜਾ ਰੋਡ ਹੈ ਜ਼ਿਆਦਾ ਚੱਲਣਾ ਸ਼ੁਰੂ ਹੋ ਜਾਣਾ ਵਾ, ਜਾਂ ਸਾਨੂੰ ਪਿੱਛੇ ਕਈਆਂ ਦੱਸੇ ਕਹਿੰਦੇ ਸ਼ੁਰੂ ਤਾਂ ਹੋ ਹੀ ਗਿਆ ਜ਼ਿਆਦਾ।
ਸ਼ੁਰੂ ਤਾਂ ਹੋ ਗਿਆ ਬਸ, ਠੀਕ ਆ, ਹੁਣ ਇਹਨੂੰ ਰਿਪੇਅਰ ਤਾਂ ਬਣਨਾ ਵੀ ਸ਼ੁਰੂ ਹੋ ਗਿਆ ਨਾ।
ਹਾਂ, ਬਣਨਾ ਨਹੀਂ ਸ਼ੁਰੂ ਹੋਇਆ।
ਹੂੰ
ਜਿੰਨਾ ਕੁ ਟੁੱਟਿਆ ਤੁਸੀਂ ਦੇਖ ਲਓ, ਗੱਡੀ ਨਵੀਂ ਲੈ ਕੇ ਜਾਓ, ਪੁਰਾਣੀ ਆਦਮਪੁਰ ਤੱਕ ਜਾਂਦੀ ਹੋ ਜਾਣੀ ਆ। ਹੋ ਜਾਣੀ ਕਿ ਨਹੀਂ ਹੋ ਜਾਣੀ?
ਹੂੰ
ਰੋਜ਼ ਹੀ ਦੋ ਚਾਰ ਡਿੱਗੇ ਹੁੰਦੇ ਆ, ਕੋਈ ਕੋਈ ਮੋਟਰਸਾਈਕਲ ਡਿੱਗ ਪਿਆ, ਕੋਈ ਗੱਡੀ ਕਿਤੇ ਡਿੱਗ ਪਈ।
ਹੂੰ ਹੂੰ ਕਿਉਂਕਿ ਸਾਈਡਾਂ ਤੇ ਹੈਗੇ ਖੱਤੇ ਤਾਂ ਡੂੰਘਾਈ ਵੀ ਆ।
ਖੱਤੇ ਰੋਡ ਹੀ ਟੁੱਟਿਆ ਹੈ, ਖੱਤਿਆਂ ਨੂੰ ਕੀ ਕਰਨਾ ਤੁਸੀਂ? ਖੱਤਿਆਂ 'ਚ ਥੋੜੀ ਜਾ ਕੇ ਡਿੱਗਦੇ।
ਰੋਡ ਤੇ ਖੱਡੇ ਬਹੁਤ ਆ, ਰੋਡ ਵਿੱਚ ਖੱਡੇ ਬਹੁਤ ਪਏ ਆ।
ਹੂੰ
ਇੰਨੀਆਂ ਇੰਨੀਆਂ ਮਹਿੰਗੀਆਂ ਲੋਕਾਂ ਕੋਲ ਗੱਡੀਆਂ ਮਹਾਰਾਜ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ, ਉਹਨਾਂ ਨੇ ਕੁਛ ਰਿਪੇਅਰ ਕੀਤੀ, ਸੀਮੈਂਟ ਦੇ ਲਓ, ਗਾਂਹ ਦਾ ਸਿੱਟਿਆ ਸੀਮੈਂਟ, ਉਹਨਾਂ ਨੇ ਵਿਚਾਰਿਆਂ ਦਾ ਸੀਮੈਂਟ
ਹਾਂਜੀ, ਉਹ ਵੀ ਆ ਪੰਚਾਇਤਾਂ ਨੇ ਜਾਂ ਕੁਛ ਇੱਥੇ ਸਾਡੇ ਮਾਰਦੇ ਆ ਇੱਕ, ਤੇ ਉਹਨਾਂ ਨੇ ਸੀਮੈਂਟ ਪਾ ਕੇ ਤਾਂ ਖੱਡੇ ਪੂਰੇ ਆ।
ਅੱਛਾ ਅੱਛਾ ਅੱਛਾ,
ਪਾਇਆ ਆ।
ਹਾਂਜੀ,
ਇਹ ਵੀ ਮਤਲਬ ਕਿ ਉਹ ਕਿਸੇ ਪ੍ਰਸ਼ਾਸਨ ਨਾਲ ਨਹੀਂ ਹੋਇਆ?
ਨਹੀਂ ਨਹੀਂ, ਪ੍ਰਸ਼ਾਸਨ ਦਾ ਕੋਈ ਕੰਮ ਨਹੀਂ, ਉਹ ਸਿਰਫ ਇੱਥੇ ਉਹ ਹੋਟਲ ਬਣ ਰਿਹਾ, ਉਹਨਾਂ ਨੇ ਆਪਣੇ ਪੱਲੇ ਤੋਂ ਇਹ ਲਾਇਆ ਸੀਮੈਂਟ ਦਾ
ਪ੍ਰਸ਼ਾਸਨ ਵਾਲੇ
ਅੱਛਾ,
ਆ ਜਿਹੜੇ ਸੀਮੈਂਟ ਆ ਪਾਏ ਦੀ ਟੋਏ ਪੂਰੇ ਦੀਦੇ ਨਾ, ਤੁਹਾਨੂੰ ਦੇਖ ਲਓ।
ਜੋ ਵਿਸ਼ਵਾਸ ਟੋਏ ਪੂਰੇ ਉਹਨਾਂ ਨੇ ਆਪਣੇ ਆਪਣੇ ਕੋਲੋਂ ਖਰਚਾ ਕਰਕੇ ਉਹ ਟੋਏ ਪੂਰੇ ਆ।
ਹਾਂ ਹਾਂ, ਮਤਲਬ ਕਿ ਕਹਿ ਲਓ, ਕਹਿਣ ਦਾ ਭਾਵ ਕਿ ਉਹ ਅੱਗੇ ਹੋ ਕੇ ਅੱਗੇ ਆਏ ਆ ਤੁਹਾਡੇ।
ਹਾਂਜੀ ਹਾਂਜੀ, ਅੱਗੇ ਹੋ ਕੇ ਆਏ ਆ, ਉਹਨਾਂ ਨੇ ਕੀਤਾ ਥੋੜਾ ਸਾਫ਼ ਹੋਇਆ ਰੋਡ,
ਹਾਂਜੀ ਹਾਂਜੀ
ਹੂੰ
ਨਹੀਂ ਤਾਂ ਇੱਥੋਂ ਦੀ ਤਾਂ ਦਿਨੇ ਨਹੀਂ ਲੰਘ ਸਕਦੇ, ਤਾਂ ਰਾਤ ਨੂੰ ਬੰਦੇ ਨੇ ਕਿੱਦਾਂ ਲੰਘਣਾ।
ਹੂੰ ਤੇ ਸਟਰੀਟ ਲਾਈਟਾਂ ਵੀ ਦੇਖੀ, ਉਹ ਵੀ ਨਹੀਂ ਕਿਸੇ ਪਾਸੇ ਬਹੁਤੀਆਂ ਲੱਗੀਆਂ ਨਹੀਂ ਹੋਈਆਂ ਜੀ ਤੁਹਾਡੇ ਵਾਲੇ ਪਾਸੇ ਤਾਂ।
ਸ਼ੁਕਰ ਕਰੋ ਜੀ ਆਹ ਲਾਈਟ ਆਉਂਦੀ ਆ ਇੱਥੇ, ਸਟਰੀਟ ਲਾਈਟ ਦੀ ਕੀ ਲੋੜ ਆ? ਦੱਸੋ ਯਾਰ ਤੁਸੀਂ, ਪਿੰਡਾਂ ਦੇ ਤਾਂ ਸ਼ਹਿਰਾਂ ਦਾ ਤਾਂ ਬਾਗਵਾ ਤਾਂ ਦੇਖੋ ਤੁਸੀਂ।
ਨਹੀਂ, ਪਰ ਦੇਖੋ ਨੁਮਾਇੰਦੇ ਦਾ ਵੋਟਾਂ ਦਾ ਵੋਟਾਂ ਦਾ ਦੋ ਸਾਲ ਬਾਅਦ ਵੋਟਾਂ ਤਾਂ ਆ ਹੀ ਜਾਂਦੀਆਂ ਨਾ।
ਭਾਈ ਜੀ ਵੋਟਾਂ ਮੰਗਣ ਵੋਟਾਂ ਮੰਗਣ ਵਾਲਿਆਂ ਨੇ ਤਾਂ ਬੋਲਣਾ ਹੀ ਬੋਲਣਾ ਜੋ ਹੈਗਾ, ਬਾਕੀ ਤੁਹਾਨੂੰ ਲੱਗਾ ਦੀਦਾ ਹੀ ਹੈ ਜੋ ਹੈਗਾ ਇੱਥੇ ਨਾ।
ਹੂੰ
ਜਦੋਂ ਹੁਣ ਇੰਟਰਨੈਸ਼ਨਲ ਰੋਡ ਹੋ ਗਿਆ ਇਹ, ਫੇਰ ਭਾਵੇਂ ਲੱਗ ਜਾਣੀਆਂ,
ਹੂੰ ਹੁਣ ਤਾਂ ਫਲਾਈਟਾਂ ਲੱਗਣੀਆਂ, ਹੁਣ ਤਾਂ ਲੋਕਾਂ ਨੇ ਬਾਹਰੋਂ ਵੀ ਆਇਆ ਕਰਨਾ ਇੱਥੋਂ, ਐਨ ਆਰ I ਪਹੁੰਚਿਆ ਕਰਨਾ ਇੱਥੇ।
ਫੇਰ ਲਾਈਟਾਂ ਵੀ ਲੱਗ ਜਾਣੀਆਂ, ਲਾਈਟਾਂ ਵੀ ਲੱਗ ਜਾਣੀਆਂ। ਜਿੱਦਾਂ ਪੇਪਰਾਂ ਦੇ ਵਿੱਚ ਰੋਡ ਬਣ ਜਾਂਦੇ, ਉਦਾਂ ਪੇਪਰਾਂ 'ਚ ਲਾਈਟਾਂ ਵੀ ਲੱਗ ਜਾਂਦੀਆਂ।
ਹੂੰ ਹਾਂਜੀ ਸੂਈ ਸਾਹਿਬ, ਕੀ ਕਹੋਗੇ?
ਬਸ ਅਸੀਂ ਵੀ ਇਹ ਕਹਿੰਦੇ ਕਿ ਮਤਲਬ ਸੜਕ ਬਣਾਈ ਜਾਵੇ, ਠੀਕ ਆ ਨਾ, ਜਿਹੜੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਕਿਉਂਕਿ ਤੁਹਾਡੀ ਆ ਤੁਹਾਡਾ ਹੀ ਸ਼ੋਰੂਮ
ਇਹਨਾਂ ਦੇ ਵੈਲਡਿੰਗ
ਆਪਣੇ ਆ ਸਾਰੇ, ਆਪਣੀ ਮਾਰਕੀਟ ਹੈ ਸਾਰੀ ਅੱਡੇ ਵਾਲੇ
ਆ, ਕਿਉਂਕਿ ਤੁਸੀਂ ਤਾਂ ਰਹਿੰਦੇ ਰੋਡ ਤੇ ਹੋ ਹਨਾ, ਪੂਰਾ ਦਿਨ ਰੋਡ ਤੇ ਰੋਡ ਤੇ ਰਹਿੰਦੇ ਹੋ ਤੁਸੀਂ।
ਆ। ਬਾਰਿਸ਼ ਆ ਜਾਂਦੀ ਤਾਂ ਸਾਰੇ ਇੱਥੇ ਚਿੱਕੜ ਹੋ ਜਾਂਦਾ, ਲੋਕੀ ਵਿਚਾਰੇ ਤਿਲਕ ਤਿਲਕ ਡਿੱਗਦੇ ਆ।
ਹੂੰ ਹੂੰ
ਟੋਏ ਟੱਬੇ ਇੰਨੇ ਆ, ਜਾਣੀ ਲੋੜ ਤੋਂ ਵੱਧ ਇੰਨੀ ਸੜਕ ਤੇ ਟੁੱਟੀ ਹੈ ਨਹੀਂ ਜਿੰਨੀ ਇੱਥੇ ਆ। ਸਭ ਨਾਲੋਂ ਗੰਦੀ ਸੜਕ ਆ ਇਹ।
ਹੂੰ
ਲੁੱਟਾਂ ਖੋਹਾਂ ਇੰਨੀਆਂ ਹੁੰਦੀਆਂ ਕਿ ਲੋਕੀ ਤੇਜ਼ ਜਾ ਨਹੀਂ ਸਕਦੇ। ਜਦੋਂ ਖੱਡਾ ਹੋਣਾ ਉੱਥੇ ਉਹ ਘੇਰ ਲੈਂਦੇ, ਲੁੱਟਾਂ ਖੋਹਾਂ ਕਰਕੇ ਪਰੇ ਜਾਂਦੇ ਆ। ਬਹੁਤ ਜ਼ਿਆਦੀਆਂ ਵਾਰਦਾਤਾਂ ਹੁੰਦੀਆਂ।
ਹੂੰ
ਪ੍ਰਸ਼ਾਸਨ ਇੱਥੇ ਕਿੱਥੇ ਆਉਂਦਾ? ਕੋਈ ਵੀ ਨਹੀਂ ਆਉਂਦਾ ਜਾਂਦਾ, ਨਾ ਕੋਈ ਸਟਰੀਟ ਲਾਈਟਾਂ ਆ, ਨਾ ਕੁਛ ਨਹੀਂ।
ਵੋਟਾਂ ਟਾਈਮ ਆਉਂਦੇ ਆ ਬਸ।
ਲਾਈਟ
ਤੇ ਹੁਣ ਤੱਕ ਹੁਣ ਵੋਟਾਂ ਆਈਆਂ, ਲੋਕ ਸਭਾ ਚੋਣਾਂ ਦਾ ਅਨਾਉਂਸਮੈਂਟ ਤਾਂ ਹੋ ਗਈ ਹੈ, ਕੋਈ ਆਏ ਤੁਹਾਡੇ ਕੋਲ ਨੁਮਾਇੰਦੇ ਹੁਣ ਤੱਕ ਤੇ ਆ ਗਏ ਨੇ ਜੀ?
ਨਹੀਂ, ਹਾਲੇ ਨਹੀਂ ਕੋਈ
ਹਾਲੇ ਤੱਕ ਕੋਈ ਨਹੀਂ ਆਇਆ।
ਹਾਲੇ ਕੋਈ ਨਹੀਂ ਆਇਆ ਸਰ,
ਹਾਲੇ ਵੋਟਾਂ ਮੰਗਣ ਵੀ ਨਹੀਂ ਆਏ?
ਹਾਲੇ ਨਹੀਂ ਵੋਟਾਂ ਮੰਗਣ ਆਉਣਾ ਹੀ ਨਹੀਂ ਸਾਡੇ ਇੱਧਰ ਕਿਸੇ ਨੇ, ਜਿੱਦਾਂ ਦੇ ਕੰਮ ਕੀਤੇ ਉੱਦਾਂ ਦੀਆਂ ਵੋਟਾਂ ਮੰਗਣ ਆਉਣਾ, ਲਾਗੇ ਜਾ ਕੇ ਆਉਣਾ,
ਨਹੀਂ ਹਾਲੇ
ਹਾਂ,
ਆਉਂਗੇ ਤਾਂ ਜ਼ਰੂਰ, ਪਰ ਟਾਈਮ ਲਊਗਾ, ਥੋੜੇ ਦਿਨ ਤਾਂ ਆ ਜਾਣਗੇ ਵੋਟਾਂ ਮੰਗਣ, ਪਰ ਹਾਲ
ਲਾਗੇ ਜਾ ਕੇ ਆਉਣਾ ਉਹਨਾਂ ਨੇ।
ਹੋ ਗਿਆ ਬਸ, ਉਹ ਸਮਾਂ ਆ ਗਿਆ।
ਦੇਖੋ ਸੜਕਾਂ ਦੇ, ਉਹੀ ਗੱਲ ਆ, ਸੜਕਾਂ ਦੇ ਦੇਖੋ ਹਾਲ ਦਾ ਕੀ ਹੋਈ ਹਾਲਤ ਸੜਕਾਂ ਦੀ।
ਹਾਂ, ਹੂੰ
ਆਉਣਾ ਤਾਂ ਹੈਗਾ ਇਹ ਭਾਜੀ ਨੂੰ ਲੈਣ।
ਕਰ ਕਰਾ ਕੇ ਗੱਲ ਸਾਰੀ ਇੱਥੇ ਮੁੱਕਦੀ ਆ, ਜਿਹੜੀ ਪਾਰਟੀ ਇੱਥੋਂ ਬਣਾਊਗੀ ਰੋਡ, ਉਸ ਵੋਟ ਨੂੰ ਉਸ ਪਾਰਟੀ ਨੂੰ ਵੋਟ ਪਾਊਗੀ।
ਹਾਂ, ਉਹਨੂੰ ਵੋਟ ਪਾ ਦਿਆਂਗੇ। ਜੰਡੂ ਸਿੰਘ ਦੇ ਇਲੈਕਟਰ ਹਾਲ ਤੱਕ ਯਾਨੀ ਕਿ
ਠੀਕ ਹੈ। ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿੰਨੇ ਵੀ ਲੋਕਾਂ ਖੇਤਰ ਦੇ ਲੋਕ ਹੈਗੇ, ਉਹ ਸਾਰਿਆਂ ਦੀ ਡਿਮਾਂਡ ਇਹੀ ਆ, ਅਸੀਂ ਵੋਟ ਹੀ ਉਸ ਬੰਦੇ ਨੂੰ ਪਾਉਣੀ ਆ ਜਿਹੜਾ ਬੰਦਾ ਸਾਡੀ ਪਹਿਲਾਂ ਮਸਲਾ ਹੱਲ ਕਰੂਗਾ।
ਮਸਲੇ ਹੱਲ ਹੋਣਗੇ ਤਾਂ ਵੋਟ
ਸੜਕ ਦਾ
ਠੀਕ ਹੈ ਨਾ?
ਪਾਊਗੀ।
ਕਿਉਂਕਿ ਇੱਥੇ ਇੱਕ ਫੇਕ ਕਮਿਟਮੈਂਟ ਤਾਂ ਚੱਲਣੀ ਨਹੀਂ ਹੁਣ, ਕਿਉਂਕਿ ਸਾਰੇ ਲੋਕ ਸਿਆਣੇ ਹੈਗੇ ਆ ਤੇ ਇਹ ਸਭ ਹੁਣ ਇੱਦਾਂ ਨਹੀਂ ਚੱਲਣੀ ਹੈਗੀ, ਕਹਿਣਾ ਕੁਛ ਤੇ ਹੋਣਾ ਕੁਛ, ਉੱਦਾਂ ਨਹੀਂ ਗੱਡੀ ਚੱਲਣੀ।
ਹੂੰ ਹੂੰ ਜਲੰਧਰ ਦੇ ਵਿੱਚ ਹੁਣ ਜਿਹੜੇ ਚਿਹਰੇ ਨਵੇਂ ਆ ਗਏ ਆ ਜੀ, ਰਿੰਕੂ ਹੁਣੇ ਬੀਜੇਪੀ ਵੱਲੋਂ ਆ ਗਏ, ਸਾਬਕਾ ਮੁੱਖ ਮੰਤਰੀ ਚੰਨੀ ਹੁਣੇ ਉਹ ਕਾਂਗਰਸ ਤੋਂ ਆ ਗਏ ਨੇ ਜੀ, ਤੇ ਪਵਨ ਕੁਮਾਰ ਟੀਨੂ ਜੀ ਜਿਹੜੇ ਕਿ
ਚੰਨੀ ਆ ਗਏ।
ਆਮ ਆਦਮੀ
ਪਹਿਲਾਂ ਆਦਮ ਹਨਾ, ਉਹ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ। ਤਾਂ ਉਹਨਾਂ ਵਿੱਚੋਂ ਤੁਸੀਂ ਤਿੰਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਹਾਲੇ ਫਿਲਹਾਲ ਤਿੰਨ ਚਿਹਰੇ ਤਾਂ ਆਪਣੇ ਸਾਹਮਣੇ ਆ ਗਏ ਜਲੰਧਰ ਤੋਂ।
ਨਹੀਂ, ਤਿੰਨੇ ਹੀ ਬੈਸਟ ਆ ਉਹ, ਤਿੰਨਾਂ ਦੇ ਕੰਮ ਕੀਤੇ ਉਹ ਆ।
ਨਹੀਂ ਵੇਸਟ ਆ ਜੀ।
ਟੀਨੂ ਨੇ ਕੰਮ ਕੀਤਾ ਆ, ਟੀਨੂ ਨੇ ਕੰਮ ਕੀਤਾ,
ਟੀਨੂ ਨੇ ਬਹੁਤ ਵਧੀਆ ਕੰਮ ਕੀਤਾ, ਜਦ ਵਿਧਾਇਕ
ਹਾਂ,
ਆਹੋ ਟੀਨੂ ਨੇ ਵਧੀਆ ਕੰਮ ਕੀਤਾ ਹੁਣ ਟੀਨੂ ਨੇ।
ਸੀਗਾ ਬਹੁਤ ਵਧੀਆ ਕੰਮ ਕੀਤਾ ਉਹਨੇ।
ਤੁਹਾਡੇ ਇੱਥੇ ਤਾਂ ਦੋ ਸਾਲ ਵਿਧਾਇਕ ਰਹੇ ਨੇ, ਉਹ ਸੌਰੀ, ਦਸ ਸਾਲ ਵਿਧਾਇਕ ਰਹੇ ਨੇ, ਦੋ ਵਾਰ ਹਨਾ?
ਦਸ ਸਾਲ ਰਹਿ ਨੇ, ਉਹ ਕੰਮ ਕੀਤਾ, ਵਧੀਆ ਕੀਤਾ ਟੀਨੂ ਦਾ।
ਦਸ ਸਾਲ ਰਹੇ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ।
ਟੀ- ਟੀਨੂ ਲੋਕਾਂ ਚ ਆਉਂਦਾ, ਟੀਨੂ ਨੂੰ ਵੋਟ ਪੈਣੀ ਆ।
ਹੋਰ ਹਰੇਕ ਲੋਕ ਸਮੱਸਿਆ ਦੇ ਅਗਲੇ ਦੇ ਘਰ ਵੀ ਪਹੁੰਚਦਾ ਸੀ।
ਹਾਂ,
ਹੂੰ ਹੂੰ
ਹਾਂਜੀ, ਜਦੋਂ ਵੀ ਕੋਈ ਜਾਂ ਜਾਂਦਾ ਸੀ ਬੰਦਾ ਉਹਨਾਂ ਕੋਲ ਕੰਮ ਕਰਾਉਣ, ਉਹ ਵੀ ਕੰਮ ਕਰਦੇ ਸੀਗੇ,
ਟੀਨੂ ਨੂੰ ਵ-
ਹੂੰ
ਤੇ ਬਾਕੀ ਜੇ ਕੋਈ ਪਿੰਡ 'ਚ ਸਰਦਾ ਸੀ ਉਸ ਉੱਥੇ ਵੀ ਆਉਂਦੇ ਸੀਗੇ।
ਉੱਥੇ ਵੀ ਆਉਂਦੇ ਸੀਗੇ।
ਹਾਂਜੀ, ਤੁਸੀਂ ਕਹਿੰਦੇ ਸੀਗੇ, ਤੁਸੀਂ ਕਹਿ ਰਹੇ ਸੀਗੇ ਕੁਝ?
ਕਿੱਦਾਂ ਜੀ? ਨਹੀਂ, ਮੈਂ ਤਾਂ ਇਹੀ ਕਿਹਾ ਵੀ ਟੀਨੂ ਨੇ ਕੰਮ ਕੀਤੇ, ਉਹਨੂੰ ਵੋਟ ਪੈਣੀ ਆ ਜੀ।
ਅੱਛਾ।
ਪੈਣੀ, ਜਿਹਨੇ ਕੰਮ ਕੀਤੇ ਉਹਨੂੰ ਵੋਟ ਪੈਣੀ ਹੀ ਪੈਣੀ ਆ।
ਹੂੰ ਹੂੰ ਹੂੰ
ਹੋਰ ਤਾਂ ਆਪਾਂ ਕਹਿ ਨਹੀਂ ਸਕਦੇ ਕਿਹਦਾ ਜੀ।
ਠੀਕ ਹੈ ਜੀ। ਤੇ ਚੰਨੀ ਸਾਹਿਬ ਦੋ ਸਾਲ ਉਹ ਮਤਲਬ ਕਿ ਤਿੰਨ ਚਾਰ ਮਹੀਨੇ ਉਹ ਰਹੇ ਵੀ ਨੇ, ਮੁੱਖ ਮੰਤਰੀ ਵੀ ਰਹੇ ਨੇ ਉਦੋਂ ਕਾਰਜਕਾਲ, ਤੇ ਉਹਨਾਂ ਨੇ ਕਿਹਾ ਕਿ ਮੈਂ ਚ- ਉਹ ਉਹਨਾਂ ਨੇ ਹੁਣ ਜੋ ਜਲੰਧਰ ਆਏ, ਕਹਿੰਦੇ ਤੁਸੀਂ ਉਹ ਮੇਰੇ ਚਾਰ ਮਹੀਨੇ ਦੇਖ ਲਓ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਦੋ ਸਾਲ ਦੇਖ ਲਓ ਕਹਿੰਦੇ।
ਉਹ ਤਾਂ ਤੇ ਇਹ ਤਾਂ ਫਿਰ ਦੀਦਾ ਦੇਸੀ ਪੈਣਾ, ਦੇਸੀ ਪੈਣਾ, ਇਹਦੇ ਵਿੱਚ ਕਹਿਣ ਦੀ ਲੋੜ ਹੀ ਨਹੀਂ ਕੋਈ ਵੀ, ਹੈ ਨਾ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਆਮ ਆਦਮੀ ਨੇ ਕੀਤਾ ਹਾਂ।
ਸੋ ਇਹ ਸੀਗੇ ਜੀ ਜਿੱਥੇ ਜੀ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਿਰਕਾਰ ਪਿੰਡਾਂ ਦੇ ਲੋਕਾਂ ਦਾ ਕੀ ਕਹਿਣਾ ਹੈ, ਕਿ ਲੋਕਾਂ ਦੀ ਕੀ ਡਿਮਾਂਡਸ ਨੇ, ਲੋਕ ਕਿਸ ਤਰੀਕੇ ਨਾਲ ਹੁਣ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇਖਦੇ ਨੇ। ਬਾਕੀ ਤੁਹਾਡਾ ਕੀ ਸੋਚਣਾ ਵਿਚਾਰਨਾ, ਤੁਸੀਂ ਵੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।